ਜੀ, ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਗਾਉਂਦੇ ਨੇ ਤਾਂ ਫਿਰ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤਾਂ ਕਿ ਕਿਸੇ ਦੇ ਉੱਤੇ ਕੋਈ ਤਰ੍ਹਾਂ ਦੀ ਕਾਰਵਾਈ ਨਾ ਹੋ ਸਕੇ, ਕਿਉਂਕਿ ਹਰ ਵਾਰ ਦੀ ਤਰ੍ਹਾਂ ਝੋਨੇ ਦੇ ਪਰਾਲੀ ਨੂੰ ਅੱਗ ਲਗਾਉਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਸਰਗਰਮ ਹੋ ਜਾਂਦਾ ਹੈ। ਉੱਥੇ ਝੋਨੇ ਦੀ ਵਾਢੀ ਦੀ ਸ਼ੁਰੂਆਤ ਹੋ ਚੁੱਕੀ ਹੈ। ਪੰਜਾਬ ਭਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਪਰਾਲੀ ਜਲਾਉਣ ਦੇ ਮਾਮਲੇ ਸਾਹਮਣੇ ਆ ਰਹੇ ਨੇ, ਜਿਨ੍ਹਾਂ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਦੇ ਵੱਲੋਂ ਸਖਤ ਨਿਰਦੇਸ਼ ਦਿੱਤੇ ਗਏ ਅਤੇ ਕਿਸਾਨਾਂ ਨੂੰ ਪਰਾਲੀ ਨਾ ਜਲਾਉਣ ਦੀ ਗੱਲ ਕਹੀ ਜਾ ਰਹੀ ਹੈ। ਉੱਥੇ ਲੁਧਿਆਣਾ ਜ਼ਿਲ੍ਹੇ ਦੇ ਖੇਤੀਬਾੜੀ ਵਿਭਾਗ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਮਿਲ ਕੇ ਕਿਸਾਨਾਂ ਤੱਕ ਸੁਨੇਹਾ ਪਹੁੰਚਾਉਣ ਲਈ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਤਿੰਨ ਗੱਡੀਆਂ ਲੁਧਿਆਣਾ ਜ਼ਿਲ੍ਹਾ ਦੇ ਪਿੰਡਾਂ ਦੇ ਵਿੱਚ ਰਵਾਨਾ ਕੀਤੀਆਂ ਗਈਆਂ। ਇਹਨਾਂ ਨੂੰ ਡਿਪਟੀ ਕਮਿਸ਼ਨਰ ਲੁਧਿਆਣਾ ਵੱਲੋਂ ਹਰੀ ਝੰਡੀ ਦਿੱਤੀ ਗਈ ਹੈ। ਆਓ ਸੁਣਦੇ ਹਾਂ।
ਅਸੀਂ ਜਿਹੜੀ ਤਿੰਨ ਕਲਸਟਰ ਨੂੰ ਪੂਰੇ ਲੁਧਿਆਣਾ ਡਿਸਟ੍ਰਿਕਟ ਨੂੰ ਡਿਵਾਈਡ ਕੀਤਾ। ਤਿੰਨ ਕਲਸਟਰ ਦੇ ਵਿੱਚ ਜਿੱਦਾਂ ਇੱਕ ਜਗਰਾਉਂ, ਰਾਏਕੋਟ ਤੇ ਖੰਨਾ ਔਰ ਇੱਕ ਜਿਹੜਾ ਹੈਗਾ ਕਲਸਟਰ ਉਹ ਡੇਹਲੋਂ ਵਾਲਾ ਕਲਸਟਰ ਹੈ। ਉੱਥੇ ਵੈਨ ਜਿਹੜੀ ਹੈਗੀ ਆ ਅਵੇਅਰਨੈਸ ਫੈਲਾਈ ਗਈ ਤੇ ਜਿਹੜੇ ਜ਼ਿਮੀਂਦਾਰਾਂ ਦੇ ਵਿੱਚ ਜਾ ਕੇ ਕਿ ਵੀ ਪਰਾਲੀ ਨੂੰ ਅੱਗ ਨਹੀਂ ਲਾਣੀ ਹੈ ਤੇ ਜਿਹੜੀ ਪਰਾਲੀ ਦੀ ਨਾੜ ਨੂੰ ਤਾਂ ਨਾ ਸਾੜਿਆ ਜਾਵੇ ਤਾਂ ਜੋ ਪੋਲੂਸ਼ਨ ਤੋਂ ਅਸੀਂ ਰੋਕਥਾਮ ਕਰ ਸਕੀਏ।
ਸਰ, ਲੱਗਦਾ ਕਿ ਪਿਛਲੀ ਵਾਰ ਨਾਲੋਂ ਜਿਹੜਾ ਘਟਾਉਣ ਵਾਸਤੇ ਜਿਹੜਾ ਜਾਂ ਜ਼ੀਰੋ ਟੋਲਰੈਂਸ ਜਿਹੜੀ ਹੈ ਨੀਤੀ ਅਪਣਾਈ ਜਾਏ?
ਬਿਲਕੁਲ, ਸਾਡੀ ਬਿਲਕੁਲ ਜ਼ੀਰੋ ਟੋਲਰੈਂਸ ਹੈ। ਅਸੀਂ ਸਾਰੇ ਕਿਸਾਨ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਬਿਲਕੁਲ ਤੁਸੀਂ ਸਾਡਾ ਸਾਥ ਦਿਓ ਔਰ ਇਸ ਵਾਰ ਪਲੀਜ਼ ਤੁਸੀਂ ਆਹ ਜਿਹੜੀ ਪਰਾਲੀ ਦੀ ਜਿਹੜੀ ਨਾੜ ਨੂੰ ਅੱਗ ਨਾ ਲਾਓ ਤੇ ਪ੍ਰਸ਼ਾਸਨ ਦਾ ਸਾਥ ਦਿਓ ਤਾਂ ਜੋ ਅਸੀਂ ਪੋਲੂਸ਼ਨ ਜਿਹੜਾ ਹੈਗਾ ਮੁਕਤ ਇੱਕ ਆਪਣਾ ਪੰਜਾਬ ਬਣਾ ਸਕੀਏ।
ਸਰ, ਜੇ ਕੋਈ ਵਾਇਲੇਸ਼ਨ ਕਰਦਾ, ਕਿਸ ਤਰੀਕੇ ਦੀ ਕਾਰਵਾਈ ਰਹਿਣ ਵਾਲੀ ਹੈ ਉਹਨਾਂ ਤੇ?
ਨਹੀਂ, ਜਿਹੜਾ ਸਾਨੂੰ ਹੁਕਮ ਆਏ ਨੇ ਔਰ ਐਨਵਾਇਰਮੈਂਟ ਐਕਟ ਦੇ ਅੰਦਰ ਵੀ ਸਾਨੂੰ ਜਿਹੜੇ ਹੁਕਮ ਨੇ, ਉਸ ਹਿਸਾਬ ਨਾਲ ਉਹਨਾਂ ਦੇ ਜਿਹੜੀ ਫਰਦਾਂ ਦੇ ਵਿੱਚ ਰੈੱਡ ਐਂਟਰੀ ਔਰ ਪੈਨਲਟੀ ਐਕਸ਼ਨ ਵਗੈਰਾ ਹੋਰ ਵੀ ਕਾਨੂੰਨੀ ਕਾਰਵਾਈ ਹੁੰਦੀ ਹੈ। ਬਟ ਅਸੀਂ ਫਿਰ ਵੀ ਬੇਨਤੀ ਕਰਦੇ ਹਾਂ ਵੀ ਅਸੀਂ ਕਿਸੇ ਵੀ ਕਾਨੂੰਨੀ ਕਾਰਵਾਈ ਵੱਲ ਨਹੀਂ ਜਾਣਾ ਚਾਹੁੰਦੇ, ਕਿਉਂਕਿ ਪਹਿਲਾਂ ਹੀ ਜ਼ਿਮੀਂਦਾਰ ਜਿਹੜਾ ਹੈਗਾ ਉਹ ਕੋਈ ਹੜ੍ਹਾਂ ਦੀ ਮਾਰ ਝੱਲ ਰਿਹਾ ਤੇ ਅਸੀਂ ਚਾਹੁੰਦੇ ਹਾਂ, ਸਭ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਜਿਹੜਾ ਹੈਗਾ ਪ੍ਰਸ਼ਾਸਨ ਦਾ ਸਾਥ ਦਿਓ ਤੇ ਪਰਾਲੀ ਨੂੰ ਅੱਗ ਨੂੰ ਨਾ ਲਾਓ।
ਇੱਕ ਸਰ, ਸੁੱਕੇ ਝੋਨੇ ਨੂੰ ਗਿੱਲੇ ਝੋਨੇ ਨੂੰ ਲੈ ਕੇ।
ਸੋ ਦੱਸ ਦਈਏ ਕਿ ਲਗਭਗ 500 ਦੇ ਕਰੀਬ ਮਸ਼ੀਨਾਂ ਸਹਿਕਾਰੀ ਸੰਸਥਾਵਾਂ ਨੂੰ ਦਿੱਤੀਆਂ ਗਈਆਂ, ਜਿਨ੍ਹਾਂ ਤੋਂ ਕਿਸਾਨ ਲਾਭ ਲੈ ਸਕਦੇ ਨੇ। ਉੱਥੇ ਹੀ ਉਹਨਾਂ ਕਿਹਾ ਕਿ ਕਿਸਾਨ ਮੰਡੀਆਂ ਦੇ ਵਿੱਚ ਸੁੱਕਾ ਝੋਨਾ ਲੈ ਕੇ ਆਉਣ ਤਾਂ ਜੋ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਨਹੀਂ, ਬਿਲਕੁਲ, ਸਾਡੇ ਕੋਲ ਕਿਸਾਨ ਜਥੇਬੰਦੀ ਵੀ ਆਈ ਸੀ ਵੀ ਇਸ ਵਾਰ ਮੋਇਸਚਰ ਦਾ ਲੈਵਲ ਜ਼ਿਆਦਾ ਹੈ। ਉਹਨਾਂ ਦੀ ਜਿਹੜੀ ਪ੍ਰਤੀ ਬੇਨਤੀ ਅਸੀਂ ਉੱਪਰ ਜਿਹੜਾ ਹੈਗਾ ਅਸੀਂ ਭੇਜ ਦਿੱਤੀ ਹੈ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਤਾਂ ਕਿ ਉਹ ਅੱਗੇ ਜਿਹੜਾ ਹੈਗਾ ਸਰਕਾਰ ਤੱਕ ਇਹਨੂੰ ਪਹੁੰਚਦੀ ਕਰ ਦੇਣ। ਸਾਰਿਆਂ ਨੂੰ ਫਿਰ ਵੀ ਅਸੀਂ ਬੇਨਤੀ ਕਰ ਰਹੇ ਹਾਂ ਵੀ ਹਾਲ ਦੀ ਘੜੀ ਇੱਦਾਂ ਜਦੋਂ ਤੱਕ ਡਾਇਰੈਕਸ਼ਨ ਕੋਈ ਕਲੀਅਰ ਨਹੀਂ ਹੁੰਦੀ, ਤੁਸੀਂ ਮੰਡੀਆਂ ਦੇ ਵਿੱਚ ਜਿਹੜਾ ਮੋਇਸਚਰ ਹੈ ਉਹ ਜੋ ਨੋਰਮਸ ਹੈਗੇ ਆ ਉਸ ਹਿਸਾਬ ਨਾਲ ਹੀ ਤੁਸੀਂ ਲੈ ਕੇ ਆਓ, ਕਿਉਂਕਿ ਮੰਡੀਆਂ ਦੇ ਵਿੱਚ ਨੋਰਮਸ ਜਿਹੜੇ ਹਜੇ ਤੱਕ ਰਿਲੈਕਸ ਨਹੀਂ ਹੋਏ ਤਾਂ ਤੁਹਾਨੂੰ ਬਿਲਕੁਲ ਵੀ ਅਲਾਉਡ ਨਹੀਂ ਕੀਤਾ ਜਾਊਗਾ, ਕਿਉਂਕਿ ਉੱਥੇ ਗਲਤ ਆਉਣ ਦੀ ਸਿਚੁਏਸ਼ਨ ਬਣ ਜਾਂਦੀ ਹੈ ਤੇ ਨੋਰਮਸ ਦੇ ਅੰਦਰ ਅੰਦਰ ਤੁਸੀਂ ਆਪਣਾ ਝੋਨਾ, ਸੁੱਕਾ ਝੋਨਾ ਜਿਹੜਾ ਹੈਗਾ ਲੈ ਕੇ ਆਓ।
ਸਰ, ਕਿੰਨੀਆਂ ਕੁ ਮਸ਼ੀਨਾਂ ਜਿਹੜੀਆਂ ਨੇ ਉਪਲਬਧ ਕਰਾਈਆਂ ਗਈਆਂ ਨੇ ਸਹਿਕਾਰੀ ਸੰਸਥਾਵਾਂ ਨੂੰ ਜਾਂ ਫਿਰ?
ਲਗਭਗ 800 ਦੇ ਕਰੀਬ ਮਸ਼ੀਨਾਂ ਹੈ, 500 ਦੇ ਕਰੀਬ ਮਸ਼ੀਨਾਂ ਹੈ, ਉਹ ਉਪਲਬਧ ਕਰਾਏ ਸਰਕਾਰੀ ਸੇਵਾਵਾਂ ਨੂੰ।
ਸਰ, ਇਸ ਸਾਲ ਆਪਾਂ 500 ਮਸ਼ੀਨਾਂ ਜਿਹੜੀਆਂ ਹੈਗੀਆਂ ਉਹ ਉਪਲਬਧ ਕਰਾਈਆਂ ਗਈਆਂ।
ਨਹੀਂ ਸਰ, ਇਸ ਸਾਲ ਆਪਾਂ 500 500 ਮਸ਼ੀਨ ਉਪਲਬਧ ਟੋਟਲ ਆਪਣੇ ਕੋਲ 8000।
ਸਰ, ਇੱਕ ਮੇਲਿਆਂ ਨੂੰ ਲੈ ਕੇ ਸਰ ਮੇਲੇ ਚੱਲਦੇ ਪਏ ਕਿਤੇ ਨਾ ਕਿਤੇ।
ਨਹੀਂ, ਮੇਲਾ ਨੂੰ ਲੈ ਕੇ ਪੂਰੀ ਤਿਆਰੀਆਂ ਚੱਲ ਰਹੀਆਂ ਨੇ ਔਰ 4 ਅਕਤੂਬਰ ਤੋਂ ਸਾਡਾ ਮੇਲਾ ਸ਼ੁਰੂ ਹੋ ਰਿਹਾ ਹੈ ਤੇ ਔਰ ਸੈਲੀਬ੍ਰਿਟੀ ਨਾਈਟਸ ਵਗੈਰਾ ਵੀ, ਸਟਾਰ ਨਾਈਟਸ ਵੀ ਹੋਣਗੀ ਔਰ ਜੋ ਵੀ ਮੇਲੇ ਤੋਂ ਸਾਡੀ ਜੋ ਵੀ ਕਮਾਈ ਹੋਊਗੀ, ਉਹ ਅਸੀਂ ਪਹਿਲਾਂ ਵੀ ਜਿੱਦਾਂ ਕਿਹਾ ਸੀਗਾ, ਉਹ ਅਸੀਂ ਹੜ੍ਹ ਜਿਹੜੇ ਪੀੜਤਾਂ ਨੂੰ ਅਸੀਂ ਉਹਦੇ ਵਾਸਤੇ ਡੋਨੇਟ ਕਰਾਂਗੇ, ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਡੋਨੇਟ।
ਅੱਛਾ।
ਸੋ ਦੱਸ ਦਈਏ ਕਿ ਕਿਸਾਨਾਂ ਨੂੰ ਪਰਾਲੀ ਨਾ ਜਲਾਉਣ ਦੀ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਜੇਕਰ ਕੋਈ ਅਜਿਹਾ ਕਰਦਾ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਜਿਹੜੀ ਕਿ ਪ੍ਰਸ਼ਾਸਨ ਦੇ ਵੱਲੋਂ ਪਿਛਲੀ ਵਾਰ ਵੀ ਕੀਤੀ ਗਈ ਸੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।